ਫਗਵਾੜਾ ਸ਼ਹਿਰ ਵਿੱਚ ਚੜ੍ਹਦੀ ਸਵੇਰ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਹਾਦਸੇ ਵਿੱਚ ਇੱਕ ਨੌਜਵਾਨ ਤੇ ਇੱਕ ਪੰਜ ਸਾਲ ਦੇ ਬੱਚੇ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।
ਮਾਮਲੇ ਜੀ, ਹਾਈਵੇ ਪੈਟਰੋਲਿੰਗ ਫਗਵਾੜਾ, ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੂਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੇ ਗੱਡੀ ਆ ਬਲੈਰੋ ਜੇਕੇ ਚੌਦਾਂ ਜੇ ਪੰਦਰਾਂ ਚਾਲੀ ਨੰਬਰ ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ। ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹੱਟ ਕੀਤਾ ਪਿਆ ਸੀਗਾ ਤੇ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੂੰ ਲੈ ਕੇ ਆਏ। ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਏ ਤੇ ਡੈਡ ਕਰਾ ਕੀਤੀ ਨੇ।